14 ਤਰੀਕ ਨੂੰ ਦਿੱਲੀ ਵਿਖੇ ਹੋ ਰਹੀ ਮਹਾਪੰਚਾਇਤ ਦੇ ਸਬੰਧ ਵਿੱਚ ਨਵਾਂ ਸ਼ਹਿਰ ਬਾਰਾਦਰੀ ਵਿਖੇ ਕਿਸਾਨਾਂ ਦੀ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਕਿਹਾ ਗਿਆ ਕਿ 13 ਤਰੀਕ ਸ਼ਾਮ ਨੂੰ ਕਿਸਾਨ ਇੱਥੋਂ ਬੱਸਾਂ ਗੱਡੀਆਂ ਵਿੱਚ ਜਾਣਗੇ ਤੇ ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਵੀ ਕਿਸਾਨਾਂ ਵੱਲ ਕੋਈ ਧਿਆਨ ਨਹੀਂ ਕਰ ਰਹੀ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਕਸ਼ਮੀਰ ਚੀਫ ਐਡੀਟਰ ਕਸ਼ਮੀਰੀ ਲਾਲ ਕੈਨ ਦੀ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨਾਂ ਵੱਲੋਂ ਕਿਹਾ ਗਿਆ ਕਿ 13 ਤਰੀਕ ਸ਼ਾਮ ਨੂੰ ਕਿਸਾਨ ਇੱਥੋਂ ਦਿੱਲੀ ਨੂੰ ਕੂਚ ਕਰਨਗੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਹੋਣੇ ਵੀ ਚਾਹੀਦੇ, ਸਰਕਾਰ ਦੇ ਵਿਰੋਧ 'ਚ ਤਾਂ ਹੋਣਾ ਚਾਹੀਦਾ।
ਇਹ ਤਾਂ ਬਹੁਤ ਵੱਡਾ ਮੁੱਦਾ ਹੈ।
ਮੁਸਲਮਾਨਾਂ ਦੇ ਪੱਖ 'ਚ ਤਾਂ ਹੁਣ ਮੁਸਲਮਾਨਾਂ ਦੀ ਆਬਾਦੀ ਤਾਂ ਸਿੱਖਾਂ ਨਾਲੋਂ ਜ਼ਿਆਦਾ ਆ ਭਾਰਤ ਵਿੱਚ।
ਜਦ ਮੋਰਚਾ ਲੱਗਾ ਨਾ ਉੱਥੇ, ਦਿੱਲੀ ਵਾਲਾ ਮੋਰਚਾ ਸੀਗਾ ਜਦ ਉਹ ਲਗਾਇਆ, ਉਸ ਵੇਲੇ ਮੰਗਾਂ ਉੱਭਰੀਆਂ।
ਨਹੀਂ, ਉਹ ਤਾਂ ਪਹਿਲਾਂ ਦੇ ਉਹਨਾਂ ਦਾ ਜੱਦੀ ਬਹੁਤ ਆ, ਉਹ ਕਿਤੇ ਹੁਣ ਦੇ ਆ।
ਮੈਂ ਉਹੀ ਗੱਲ ਕਰਦਾ, ਉਹ ਦਿੱਲੀ ਵਾਲਾ ਨਹੀਂ, ਉਹਨਾਂ ਦਾ ਗੱਲ ਕਰਦਾ ਮੈਂ, ਸ਼ਾਹੀਨ ਬਾਗ ਵਾਲੇ ਦੀ ਗੱਲ ਕਰਦਾ।
ਪਹਿਲੇ
ਕਰਦੇ ਰਹੇ ਹੋ।
ਬਾਬਰ
ਚਾਹੇ ਉਹ ਗਿਣਤੀ ਘੱਟ
ਸਰਕਾਰ ਰਹੀ ਆ। ਬਾਬਰ ਦੇ ਵਿੱਚ ਤਾਂ ਇਹ ਆ ਕਿ ਲੋਕੀ ਇੱਕ ਦੂਜੇ ਧਰਮ ਨੂੰ ਅਪਣਾਉਂਦੇ ਰਹਿੰਦੇ ਆ।
ਦੰਗਿਆਂ ਦੇ ਦੂਏ ਚੱਕਰ।
ਜਿਹੜਾ ਇਹ ਤੁਸੀਂ ਅੱਜ ਮੀਟਿੰਗ ਕੀਤੀ ਆ, ਇਹ ਮੇਨ ਮੁੱਦਾ ਕੀ ਹੈਗਾ ਜੀ?
ਦੇਖੋ, ਮੇਨ ਮੁੱਦਾ ਸਾਡਾ ਕੋਈ ਨਹੀਂ, ਅੱਜ ਤਾਂ ਸਿਰਫ ਆਖਰੀ ਛੂਹਾਂ ਦੇਣ ਆਏ ਆ। ਸਾਡੀ ਤਿਆਰੀ ਆ ਪਿੰਡਾਂ ਦੇ ਵਿੱਚ। ਆਪਾਂ ਦਿੱਲੀ ਜਿਹੜਾ ਆ ਕੱਲ੍ਹ ਨੂੰ ਸ਼ਾਮ ਨੂੰ ਆਪਾਂ ਚੜ੍ਹਨਾ ਆ, ਟ੍ਰੇਨਾਂ 'ਚ ਚੜ੍ਹਨਾ ਆ, ਕੋਈ ਬੱਸਾਂ 'ਚ ਜਾ ਰਹੇ ਆ, ਕੋਈ ਗੱਡੀਆਂ 'ਚ ਜਾ ਰਹੇ ਆ, ਤੇ ਸਾਡਾ ਪ੍ਰੋਗਰਾਮ ਹੈ। ਸਾਡੀਆਂ ਉਹੀ ਜਿਹੜੀਆਂ ਰਹਿੰਦੀਆਂ ਮੰਗਾਂ ਮੋਦੀ ਦੀ ਸਰਕਾਰ ਨਾਲ ਸੰਬੰਧਿਤ ਹੈਗੀਆਂ। ਮੋਦੀ ਸਰਕਾਰ ਨੇ ਸਾਨੂੰ ਲਿਖਤੀ ਜਿਹੜੇ ਪੇਪਰ, ਸੱਤ ਅੱਠ ਪੇਪਰ ਦਿੱਤੇ ਸੀਗੇ, ਉਹਨਾਂ ਤੇ ਹਾਲੇ ਤੱਕ ਕੋਈ ਗੌਰ ਨਹੀਂ ਹੋਈ। ਐਮਐਸਪੀ ਦੇ ਗਰੰਟੀ ਦਾ ਸੀਗਾ ਸਾਡਾ ਮੇਨ ਪੇਪਰ, ਸਾਨੂੰ ਦਿੱਤਾ ਉਹਨੇ ਲਿਖ ਕੇ ਪਏ, ਇਹਦੇ ਤੇ ਕੁਝ ਕਰਾਂਗੇ। ਤੇ ਨਾਲ ਦੀ ਨਾਲ ਸਾਡੇ ਕੋਲ ਬਹੁਤ ਸਾਰੇ ਸੰਗੀਨ ਜੁਰਮ ਜਿਹੜੇ ਆ, ਧਾਰਾਵਾਂ ਲਾ ਕੇ ਉਹ ਸਾਡੇ ਤੇ ਪਰਚੇ ਦਰਜ ਹੋਏ ਆ, ਉਹਨਾਂ ਤੇ ਹਜੇ ਤੱਕ ਕੁਝ ਨਹੀਂ ਹੋਇਆ, ਉਹ ਤੇ ਸਮਨਿੰਗ ਹੋ ਰਹੀ ਆ। ਤੇ ਨਾਲ ਦੀ ਨਾਲ ਅਸੀਂ ਇੱਕ ਵੱਡੀ ਮੰਗ ਰੱਖੀ ਵੀ ਕਿਸਾਨ ਜਿਹੜਾ ਆ, ਚਾਹੇ ਉਹ ਮਜ਼ਦੂਰ ਹੋਵੇ, ਉਹ ਦੇਸ਼ ਲਈ ਸਭ ਕੁਝ ਕਰਦਾ ਆ, ਪਰ ਉਹਨੂੰ ਦੇਸ਼ ਤੇ ਉਹ ਮਿਲਦਾ ਨਹੀਂ ਕੁਝ ਵੀ। ਜੇ ਉਹ ਮਿਲਦਾ ਵੀ ਆ, ਨਿਗੂਣੀ ਪੈਨਸ਼ਨ ਮਿਲਦੀ ਆ। ਉਹਦੇ ਲਈ ਇਹੀ ਮੰਗ ਰੱਖੀ ਵੀ ਚਾਹੇ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ, ਔਰਤ ਹੋਵੇ, ਬੰਦਾ ਹੋਵੇ, ਉਹ ਜਦੋਂ 58 ਸਾਲ ਦਾ ਹੋ ਜਾਂਦਾ, ਉਹਨੂੰ ਨਾ ਮਤਲਬ ਉਹ 10,000 ਰੁਪਈਆ ਪੈਨਸ਼ਨ ਜਿਹੜੀ ਆ, ਉਹ ਸਾਰਿਆਂ ਨੂੰ ਲੱਗਣੀ ਚਾਹੀਦੀ ਆ।
ਨਹੀਂ, ਫਿਰ ਕੱਲ੍ਹ ਕਿੰਨੇ ਕੁ ਵਜੇ ਦਾ ਪ੍ਰੋਗਰਾਮ ਹੈਗਾ ਆ?
ਕੱਲ੍ਹ ਦੇਖੋ, ਅਸੀਂ ਸ਼ਾਮ ਨੂੰ ਚੜ੍ਹਨਾ ਜੀ ਗੱਡੀਆਂ 'ਚ, ਸੁਬਾਹ ਅਸੀਂ ਜਿਹੜਾ ਉੱਥੇ ਗੁਰਦੁਆਰਾ ਸਾਹਿਬ 'ਚ ਪਹੁੰਚ ਜਾਣਾ, ਬੰਗਲਾ ਸਾਹਿਬ ਪਹੁੰਚਾਂਗੇ ਜਾਂ ਹੋਰ ਕਿਸੇ ਵੀ ਜਿੱਥੇ ਜਿੱਥੇ ਲੋਕ ਜਾਣਗੇ, ਉੱਥੋਂ ਆਪਾਂ ਰਾਮਲੀਲਾ ਗਰਾਊਂਡ
ਨਹੀਂ, ਹੁਣ ਟਰੈਕਟਰ ਟਰੈਲੀਆਂ ਵਾਲਾ ਜਿਹੜਾ ਸੀ, ਉਹ ਖਤਮ ਕਰ ਦਿੱਤਾ
ਨਹੀਂ, ਉਹ ਕੰਮ? ਜਿੱਦਾਂ ਹੋ ਗਿਆ ਜੀ, ਅਸੀਂ ਜਿਹੜਾ ਟਰੈਕਟਰ ਟਰਾਲੀਆਂ ਵਾਲਾ ਸੀਗਾ, ਲੰਮਾ ਸਫ਼ਰ ਹੈ, ਇੱਕ ਦਿਨ ਦਾ ਆ ਇਹ। ਜੇ ਇੱਕ ਦਿਨ ਦਾ ਪ੍ਰੋਗਰਾਮ, ਜੇ ਸਾਡਾ ਲਗਾਤਾਰ ਪ੍ਰੋਗਰਾਮ ਹੁੰਦਾ, ਫਿਰ ਲਗਾਤਾਰ ਧਰਨਾ ਦਿੰਦਾ, ਫਿਰ ਆਪਣੇ ਅਸੀਂ ਸਾਧਨ ਬਣਾ ਕੇ ਜਾਣਾ ਸੀਗਾ। ਹੁਣ ਸਾਡੀ ਇੱਕ ਦਿਨ ਦੀ ਰੈਲੀ ਆ, ਉਹਦੇ ਲਈ ਅਸੀਂ ਉਹ ਗਰਾਊਂਡ ਜਿਹੜੀ ਆ, ਸਾਨੂੰ ਉਹਦੀ ਮਨਜ਼ੂਰੀ ਮਿਲੀ ਆ ਤੇ ਅਸੀਂ ਆਪਾਂ ਉਸ ਗਰਾਊਂਡ ਦੇ ਵਿੱਚ ਜਿਹੜਾ ਆ ਇੱਕ ਦਿਹਾੜੀ ਪੂਰੀ ਆਪਣੀ
ਨਹੀਂ, ਹੁਣ ਮੋਦੀ ਸਰਕਾਰ ਨੂੰ ਉਹ ਹੁੰਗਾਰਾ ਨਹੀਂ ਮਿਲ ਰਿਹਾ ਹੈਗਾ, ਜਿਸ ਤਰ੍ਹਾਂ ਕਿ ਤੁਹਾਡੀਆਂ ਕਿਸਾਨ ਜਥੇਬੰਦੀਆਂ ਨਹੀਂ ਇਕੱਠੀਆਂ ਹੈਗੀਆਂ?
ਨਹੀਂ ਨਹੀਂ, ਦੇਖੋ, ਇਦਾਂ ਨਹੀਂ ਗੱਲ ਹੈਗੀ ਇਕੱਠੀਆਂ ਨਹੀਂ ਹੈਗੀਆਂ, ਇਕੱਠੀਆਂ ਹੀ ਆ ਸਾਰੀਆਂ, ਇਕੱਠੇ ਹੋ ਕੇ ਲੜ ਰਹੇ ਆ।
ਨਹੀਂ, ਉਹਨਾਂ ਨੂੰ ਤਾਂ ਫਿਰ ਇਹ ਮੁੱਦਾ ਵੀ ਤਾਂ ਮਿਲ ਜਾਂਦਾ ਨਾ।
ਮੋਦੀ ਆਪਣੀ ਪੂਰੀ ਕੋਸ਼ਿਸ਼ ਕਰ ਰਿਹਾ ਆ ਪਾੜਨ ਦੀ ਸਾਨੂੰ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆ। ਸੰਯੁਕਤ ਮੋਰਚੇ ਦਾ ਪੂਰਾ ਜਿਹੜਾ ਜ਼ੋਰ ਲੱਗਾ ਆ, ਉਹ ਸਾਰਿਆਂ ਨੂੰ ਇਕੱਠੇ
ਕਹਿਣ ਦਾ ਮਤਲਬ ਵਕਤ ਆਉਣ ਤੇ ਇਹ ਪਤਾ ਲੱਗੇਗਾ।
ਹਾਂ, ਵਕਤ ਆਉਣ ਤੇ ਪਤਾ ਲੱਗਾ ਹੈਗੇ ਅਸੀਂ ਇਕੱਠੇ ਹੀ ਆ, ਕਿਉਂਕਿ ਜਿਹੜੇ ਹੁਣ ਖਨੌਰੀ ਯਾਰ ਉੱਥੇ ਸ਼ੰਭੂ ਬਾਰਡਰ ਤੇ ਵੀ ਬੈਠੇ ਆ, ਉਹਨਾਂ ਦੀ ਖਾਤਰ ਸੰਯੁਕਤ ਮੋਰਚੇ ਨੇ ਪੰਜਾਬ ਦੇ ਵਿੱਚ ਅਹਿਮ ਪ੍ਰੋਗਰਾਮ ਕੀਤੇ ਆ। ਉਹ ਚਾਹੇ ਭਾਰਤ ਬੰਦ ਦਾ ਹੋਵੇ, ਟੋਲ ਪਲਾਜ਼ੇ ਫ੍ਰੀ ਕਰਨ ਦਾ ਹੋਵੇ। ਪਰਸੋਂ ਚੌਥ ਉਹਨਾਂ ਦੇ ਹੱਕ ਦੇ ਵਿੱਚ ਫੇਰ ਹੋ ਕੇ ਹਟਿਆ ਜਥੇਬੰਦੀਆਂ ਦੇ। ਉਹ ਤੋਂ ਪਹਿਲਾਂ 7-8 ਪ੍ਰੋਗਰਾਮ ਜਿਹੜੇ ਆ ਅਸੀਂ, ਜੋ ਉਹਨਾਂ ਤੇ ਟੈਰਰ ਹੋਇਆ, ਜੁਰਮ ਹੋਇਆ, ਉੱਥੇ ਮੁੰਡਾ ਸਾਡਾ ਸ਼ਹੀਦ ਹੋਇਆ, ਉਹ ਤੇ ਸੰਯੁਕਤ ਮੋਰਚੇ ਨਾਲ ਪੂਰਾ ਵਾਹ ਲਾ ਕੇ ਜਿਹੜਾ ਆ ਪੰਜਾਬ ਦੇ ਵਿੱਚ ਪ੍ਰੋਗਰਾਮ ਕੀਤੇ ਆ।
ਠੀਕ, ਕੀ ਕਹਿਣਾ ਚਾਹੋਗੇ ਜੀ?
ਮੈਂ ਸੁਰਿੰਦਰ ਸਿੰਘ, ਪਿੰਡ ਮਹਿਰੋਂਪੁਰ, ਕਿਰਤੀ ਕਿਸਾਨ ਯੂਨੀਅਨ ਦਾ ਬਲਾਕ ਪ੍ਰਧਾਨ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਜਿਹੜੇ ਮੰਗਾਂ ਮੰਨੀਆਂ ਆ 2021 ਦੀਆਂ, ਉਹ ਲਾਗੂ ਕੀਤੀਆਂ ਜਾਣ ਸਾਰੀਆਂ ਹੀ। MSP ਤੇ ਗਾਰੰਟੀ ਕਰੇ ਸਰਕਾਰ। ਹੋਰ ਜਿਹੜੀਆਂ ਮੰਗਾਂ ਵੀ ਆ, ਲਖੀਮਪੁਰ ਖੀਰੀ ਦਾ ਮਸਲਾ ਆ ਬਹੁਤ ਬੜਾ, ਉਹਨਾਂ ਦਾ ਕੁਛ ਨਹੀਂ ਹੱਲ ਕਰਦੇ। ਹੋਰ ਜ਼ਿਮੀਂਦਾਰਾਂ ਦੇ ਭਰਾਵਾਂ ਦੇ ਹੋਰ ਬਾਕੀ ਸਮਾਨ ਦਿੱਲੀ ਦੇ ਵਿੱਚ ਖੜਾ, ਉਹ ਨਹੀਂ ਵਾਪਸ ਕਰ ਰਹੇ ਜੇ। ਕੁਛ ਕੇਸ ਆ, ਸਰਕਾਰ ਜਿਹੜੀ ਉਹ ਕੇਸ ਲਾਰੇ ਲੱਪੇ ਲਾਈ ਜਾਂਦੀ ਉਹਨਾਂ ਨੂੰ ਕੋਈ ਚੀਜ਼ ਨੂੰ। ਮਤਲਬ ਜਿੰਨੀਆਂ ਮੰਗੀਆਂ ਕੋਈ ਮੰਨ ਨਹੀਂ ਰਹੀ ਅੱਜ ਤਾਈਂ, ਸਾਰੀਆਂ ਹੀ ਇੱਦਾਂ ਗਾਹਾਂ ਤੇ ਗਾਹਾਂ, ਗਾਹਾਂ ਤੇ ਗਾਹਾਂ ਕਰੀ ਜਾਂਦੇ ਨੇ ਗੋਲੀਆਂ। ਉਹਦੇ ਵਿਰੋਧ ਵਿੱਚ ਹੁਣ 14 ਤਰੀਕ ਨੂੰ ਜਿਹੜੀ ਦਿੱਲੀ ਮਹਾਂ ਪੰਚਾਇਤ ਆਉਣੀ ਆ, ਇਹਦਾ ਵਿਰੋਧ ਕਰੂ ਡਟ ਕੇ ਸਰਕਾਰ ਦਾ। ਆਉਣ ਵਾਲੀਆਂ ਚੋਣਾਂ 'ਚ ਵੀ ਸਰਕਾਰ ਦਾ ਵਿਰੋਧ ਡਟ ਕੇ ਕਰਾਂਗੇ।
ਠੀਕ।
ਜਿੰਨੀਆਂ ਵੀ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ।
ਠੀਕ ਹੈ।
ਬਾਕੀ ਜਿਹੜੀਆਂ ਸਾਡੀਆਂ ਛੋਟੀਆਂ ਮੰਗਾਂ ਹੈਗੀਆਂ ਪੰਜਾਬ ਸਰਕਾਰ ਦੀਆਂ, ਇਹ ਵੀ ਅਣਗੌਲੀਆਂ ਕਰੀ ਜਾਂਦੀ। ਇਹ ਤਾਂ ਬਹੁਤ ਸਾਰੀਆਂ ਬਹੁਤ ਹੀ ਆ ਮੰਗਾਂ, ਤਾਂ ਮੈਨੂੰ ਮੇਰਾ 60-70 ਆ ਇਹਦੇ ਕੋਲ ਪੰਜਾਬ ਸਰਕਾਰ ਕੋ, ਪਰ
ਨਹੀਂ ਨਹੀਂ, ਹੁਣ ਤੁਸੀਂ ਪੰਜਾਬ ਸਰਕਾਰ ਦੇ ਉੱਪਰ ਵੀ ਅਟੈਕ ਕੀਤਾ, ਪਰ ਜਾਂ ਤੁਸੀਂ ਦਿੱਲੀ ਰਹੇ ਆ, ਪੰਜਾਬ ਦੇ ਤਾਂ ਵਿੱਚ ਬੈਠੇ ਹੋ।
ਪਹਿਲਾਂ ਦਿੱਲੀ ਸੀਗਾ, ਹੁਣ ਮੈਂ ਤੁਹਾਨੂੰ ਪੰਜਾਬ ਸ਼ਾਰਟਕਟ ਦੱਸ ਦੇਣਾ ਸੀ, ਲੰਮਾ ਨਹੀਂ ਬਹੁਤਾ ਕਰਨਾ।
ਹਾਂਜੀ ਹਾਂਜੀ।
ਇਹ ਇੱਦਾਂ ਆ ਬਈ, ਪਰ ਲੜਾਈ ਸਾਡੀ ਪੰਜਾਬ ਸਰਕਾਰ ਨਾਲ ਵੀ ਉਨੀ ਆ, ਸੈਂਟਰ ਸਰਕਾਰ ਨਾਲ ਤਾਂ ਹੈਗੀ ਆ ਸੰਯੁਕਤ ਮੋਰਚੇ ਦੀ।
ਠੀਕ ਹੈ।
ਪੰਜਾਬ ਸਰਕਾਰ ਨਾਲ ਵੀ ਲੜਾਈ ਇੱਦਾਂ ਆ ਵੀ ਇਹ ਵੀ ਕੋਈ ਨਹੀਂ ਕਰਦੀ।
ਹੂੰ ਹੂੰ
ਜਿਹੜਾ 2022 ਚ ਆਈ ਆ ਨਾ, ਜਿੱਦਾਂ ਕਹਿੰਦੇ ਹੁੰਦੇ ਆ ਪੂਣੀਆਂ ਦਾ ਗੋਟਾ ਲੈ ਕੇ ਬੜਸਾ ਉਹ ਚੋਂ ਇੱਕ ਵੀ ਨਹੀਂ ਕੱਤੀ ਐਨ ਵੀ। ਇਹ ਕਹੀ ਜਾਂਦੇ ਅਸੀਂ 85%, ਸਾਰੇ ਝੂਠੇ ਬੋਲੀ ਜਾਂਦੇ ਸਦਾ ਹੀ।
ਠੀਕ ਹੈ। ਠੀਕ। ਅੱਜ ਦੀ ਮੀਟਿੰਗ ਬਾਰੇ ਕੀ ਕਹੋਗੇ?
ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਭੁਪਿੰਦਰ ਵੜੈਚ ਹਾਂ ਜੀ। ਤੇ ਅੱਜ ਦੀ ਮੀਟਿੰਗ ਅਸੀਂ ਕੱਲ੍ਹ ਦੀ ਪਰਸੋਂ ਦੀ ਜਿਹੜੀ ਮਹਾਂ ਰੈਲੀ ਦਿੱਲੀ 'ਚ ਹੋ ਰਹੀ, ਉਹਦੀ ਤਿਆਰੀ ਵਜੋਂ ਐਕਸਟੈਂਡਡ ਮੀਟਿੰਗ ਜ਼ਿਲ੍ਹੇ ਦੀ ਸੱਦੀ ਹੋਈ ਹੈ।
ਅੱਜ ਅਸੀਂ ਵਿਚਾਰ ਵਟਾਂਦਰਾ ਕਰਾਂਗੇ ਵੀ ਕਿੰਨੇ ਕੁ ਬੰਦੇ ਬੱਸਾਂ ਥਾਣੀ ਜਾਂ ਰੇਲਾਂ ਥਾਣੀ ਜਿਹੜਾ ਹੈਗਾ ਲੈ ਕੇ ਜਾਣੇ, ਤੇ ਉਹਦਾ ਅਸੀਂ ਜਾਇਜ਼ਾ ਲੈਣ ਲਈ ਜਿਹੜਾ ਹੈਗਾ ਇੱਥੇ ਮੀਟਿੰਗ ਜਿਹੜੀ ਹੈਗੀ ਬੁਲਾਈ ਹੈ। ਮੁੱਦੇ ਬੜੇ ਸਾਫ਼ ਸਪਸ਼ਟ ਹੈ। ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਦੇ ਹਾਂ, ਜਿਹੜਾ ਲੀਡਰਾਂ ਨੇ ਸਾਡਿਆਂ ਨੇ ਦੱਸ ਦਿੱਤੇ ਆ ਕਿ ਅਸੀਂ MSP ਦੇ ਉੱਤੇ ਗਰੰਟੀ ਦਾ ਕਾਨੂੰਨ ਚਾਹੁੰਦੇ ਹਾਂ ਤੇ ਸਾਰੀਆਂ ਫਸਲਾਂ ਦੇ ਉੱਤੇ ਸੈਂਟਰ ਜਿਹੜਾ ਹੈਗਾ ਉਹਨਾਂ ਨੂੰ ਖਰੀਦਣ ਦੀ ਗਰੰਟੀ ਦੇਵੇ। ਸੋ ਇਸ ਮੰਗ ਨੂੰ ਲੈ ਕੇ ਅਸੀਂ ਮੇਨ ਜਿਹੜਾ ਹੈਗਾ ਉੱਥੇ ਜਾ ਰਹੇ ਹਾਂ।
ਨਹੀਂ, ਹੁਣ ਤੇ ਆਪਣੇ ਜਿਹੜਾ ਇੱਕ ਤੁਹਾਨੂੰ ਇਹ ਵੀ ਕੁਛ ਨਾਲ ਜੋੜ ਰਿਹਾ ਆ, ਜਿਹੜਾ ਨਰਿੰਦਰ ਮੋਦੀ ਵੱਲੋਂ ਕੱਲ੍ਹ ਆਪਣੇ ਸਰਕਾਰ ਵੱਲੋਂ ਕਿਹਾ ਗਿਆ ਕਿ ਨਾਗਰਿਕਤਾ ਜਿਹੜੀ ਆ ਉਹ ਦਿੱਤੀ ਗਈ, ਉਹਦੇ ਬਾਰੇ ਕੀ ਵਿਚਾਰ ਆ?
ਉਹ ਜਿਹੜਾ ਹੈਗਾ ਉਹ ਕਿਉਂਕਿ ਇਲੈਕਟੋਰਲ ਜਿਹੜੇ ਬੌਂਡਾਂ ਵਾਲਾ ਮਾਮਲਾ ਹੈ, ਉਹਦੇ 'ਚ ਉਹਨਾਂ ਨੇ ਸੁਪਰੀਮ ਕੋਰਟ ਨੇ SBI ਨੂੰ ਹਦਾਇਤ ਕੀਤੀ ਹੈ ਤੇ ਤੁਰੰਤ ਜਿਹੜੇ ਹੈਗੇ ਆ ਜਿਹੜੇ ਉਹਨਾਂ ਦੇ ਖਾਤੇ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਦੱਸੇ ਜਾਣ ਤੇ ਉਹਨਾਂ ਨੂੰ 15 ਤਰੀਕ ਤੱਕ ਸਰਵਜਨਕ ਕੀਤਾ ਜਾਵੇ। ਉਹਦੇ 'ਚ ਨਰਿੰਦਰ ਮੋਦੀ ਦੀ ਸਰਕਾਰ ਬਹੁਤ ਬੁਰੀ ਤਰ੍ਹਾਂ ਫਸਦੀ ਹੈ। ਸੋ ਉਸ ਚੀਜ਼ ਨੂੰ ਥੋੜ੍ਹਾ ਜਿਹਾ ਠੰਡਾ ਪਾਉਣ ਲਈ ਜਾਂ ਜਿਹੜਾ ਹੈਗਾ ਲੋਕਾਂ ਦਾ ਧਿਆਨ ਜਿਹੜਾ ਹੈਗਾ ਦੂਜੇ ਪਾਸੇ ਲਿਜਾਣ ਲਈ ਉਹਨਾਂ ਨੇ CAA ਦੇ ਜਿਹੜਾ ਹੈਗਾ ਮੁੱਦਾ ਜਿਹੜਾ ਹੈਗਾ ਲੈ ਆਂਦਾ ਵੀ ਅਸੀਂ ਇਹਨੂੰ ਲਾਗੂ ਕਰ ਰਹੇ ਹਾਂ।
ਪਰ ਜੇ ਜਦੋਂ ਤੁਹਾਡੇ ਧਰਨੇ ਮੁਜ਼ਾਹਰਿਆਂ ਦੇ ਕਰਨ ਦੇ ਬਾਵਜੂਦ ਚੋਣ ਜਾਬਤਾ ਲੱਗਣ ਵਾਲਾ ਤੇ ਫਿਰ ਕੀ ਕਰੋਗੇ?
ਸਾਡਾ ਚੋਣ ਜਾਬਤੇ ਨਾਲ ਕੋਈ ਸੰਬੰਧ ਨਹੀਂ ਹੈ। ਅਸੀਂ ਸਮਝਦੇ ਹਾਂ ਵੀ ਜਿਹੜਾ ਫੈਸਲਾ ਹੈ, ਜਿਹੜਾ ਦੇਸ਼ ਦੇ ਜਿਹੜੇ ਲੋਕ ਹੈ, ਕਿਸਾਨ ਹੈ, ਮਜ਼ਦੂਰ ਹੈ, ਉਹਨਾਂ ਦੀਆਂ ਮੰਗਾਂ ਦਾ ਫੈਸਲਾ ਸੜਕ 'ਤੇ ਹੋਣਾ, ਪਾਰਲੀਮੈਂਟ 'ਚ ਨਹੀਂ ਹੋਣਾ ਹੈ। ਜਿਹੜਾ ਹੈਗਾ ਪਾਰਲੀਮੈਂਟ ਦੀ ਚੋਣ ਰਾਹੀਂ ਨਹੀਂ ਹੋਣਾ। ਇਸੇ ਕਰਕੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈ ਵੀ ਉਹ ਜਿਹੜੇ ਹੈਗੇ ਆ ਚੋਣ ਕਰਾ ਰਹੇ ਆ, ਕੌਣ ਆ ਰਿਹਾ, ਕੌਣ ਜਾ ਰਿਹਾ। ਕੋਈ ਵੀ ਸਰਕਾਰ ਆ ਜਾਵੇ, ਨਰਿੰਦਰ ਮੋਦੀ ਦੀ ਥਾਂ ਤੇ ਕੋਈ ਹੋਰ ਸਰਕਾਰ ਵੀ ਆ ਜਾਵੇ, ਤਾਂ ਮੁੱਦਾ ਤਾਂ ਜਿਹੜੇ ਹੈਗੇ ਸਾਰੇ ਖੜ੍ਹੇ ਆ ਨਾ।
ਕਹਿੰਦਾ ਉਹਨਾਂ ਮੁੱਦੇ ਉਹ ਤੁਹਾਡੇ
ਇਸ ਕਰਕੇ ਜਿਹੜਾ ਹੈਗਾ ਅਸੀਂ ਸਾਡੀ ਫਾਈਟ ਹੈ ਜਿਹੜੀ ਇਹ ਲਗਾਤਾਰ ਉਦੋਂ ਤੱਕ ਜਿਹੜਾ ਹੈਗਾ ਹੋਣੀ ਆ, ਉਦੋਂ ਤੱਕ ਸੰਘਰਸ਼ ਹੋਣਾ ਜਦੋਂ ਤੱਕ ਜਿਹੜਾ ਹੈਗਾ MSP ਦੇ ਉੱਤੇ ਗਰੰਟੀ ਦਾ ਕਾਨੂੰਨ ਨਹੀਂ ਬਣ ਜਾਂਦਾ ਔਰ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦਾ ਸਨਮਾਨ ਬਹਾਲ ਨਹੀਂ ਹੁੰਦਾ, ਉਹਨਾਂ ਨੂੰ ਜਿਹੜਾ 60 ਸਾਲ ਦੀ ਜਾਂ 58 ਸਾਲ ਦੀ ਉਮਰ ਤੋਂ ਬਾਅਦ ਮੁਲਾਜ਼ਮਾਂ ਦੀ ਤਰ੍ਹਾਂ ਪੈਨਸ਼ਨ ਨਹੀਂ ਮਿਲਦੀ। ਇਸੇ ਢੰਗ ਦੇ ਨਾਲ ਬਹੁਤ ਸਾਰੇ ਹੋਰ ਮਾਮਲੇ ਆ, ਜਿੱਦਾਂ ਲਖੀਮਪੁਰ ਖੀਰੀ ਦੇ ਕਤਲਾਂ ਦਾ ਮਾਮਲਾ ਆ, ਉਹ ਦੇਸ਼ ਦਾ ਜਿਹੜਾ ਗ੍ਰਹਿ ਰਾਜ ਮੰਤਰੀ ਹੈ ਉਹ ਬਾਹਰ ਤੁਰਿਆ ਫਿਰਦਾ ਆ, ਹੁਣ ਉਹ ਇਲੈਕਸ਼ਨ ਲਈ ਵੀ ਉਹਨੂੰ ਜਿਹੜਾ ਹੈਗਾ ਟਿਕਟ ਮਿਲੇਗੀ। ਸੋ ਉਹ ਜਿਹੜੇ
ਟਿਕਟ ਤੋਂ ਜ਼ਿਆਦਾ ਆ, ਪਰ ਤੁਹਾਡੇ ਵੀ ਤਾਂ ਕਿਸਾਨਾਂ ਦੇ ਵੀ ਤਾਂ ਉਹ ਸਿਆਸਤ ਵਿੱਚ ਹੀ ਜਾ ਵੜੇ ਆ।
ਹਾਂਜੀ,
ਤੁਹਾਡੇ ਜਿਹੜੇ ਕਿਸਾਨ ਹੈਗੇ ਆ, ਕਹਿੰਦੇ ਸੀ ਸਿਆਸਤ ਵਿੱਚ ਨਹੀਂ ਆਉਣਾ, ਉਹ ਵੀ ਤੇ ਪਿਛਲੀ ਵਾਰ ਇਲੈਕਸ਼ਨ ਲੜੇ ਆ।
ਉਹ ਪਿਛਲੀ ਵਾਰ ਇਲੈਕਸ਼ਨ ਲੜੇ ਆ ਜਿਹੜਾ ਹੈਗਾ, ਇਸ ਵਾਰੀ ਜਿਹੜਾ ਸੰਯੁਕਤ ਮੋਰਚਾ ਬਣਿਆ ਉਹਦੇ ਜਿਹੜਾ ਹੈਗਾ ਉਹ ਸਾਰੀਆਂ ਆਪਣੀਆਂ ਗਲਤੀਆਂ ਨੂੰ ਜਿਹੜਾ ਹੈਗਾ ਮੰਨ ਕੇ ਜਿਹੜਾ ਹੈਗਾ ਇਹ ਆ ਜਿਹੜਾ ਸੰਯੁਕਤ ਮੋਰਚੇ ਦੇ ਵਿੱਚ ਤੇ ਜੇ ਕਿਸੇ ਨੇ ਕੋਈ ਚੋਣ ਲੜਨੀ ਵੀ ਹੋਵੇ ਤਾਂ ਉਹ ਜਿਹੜਾ ਹੈਗਾ ਇਹਨੂੰ ਛੱਡ ਕੇ ਮੋਰਚੇ ਨੂੰ ਜਿਹੜਾ ਹੈਗਾ ਜਾਊਗਾ ਦੂਜੇ ਪਾਸੇ। ਮੋਰਚਾ ਕਦੇ ਕੋਈ ਇਲੈਕਸ਼ਨ ਜੀ ਆਉਣ ਵਾਲੇ ਸਮੇਂ 'ਚ ਵੀ ਨਹੀਂ ਲੜੂ, ਮੋਰਚੇ ਨੇ ਪਹਿਲਾਂ ਵੀ ਨਹੀਂ ਲੜੀ।
ਠੀਕ ਹੈ।